ਜਿਹੜੇ UK 'ਚ ਆਉਣ ਵਾਲੇ ਨਵੇਂ ਸਕਿੱਲ ਵਰਕਰ ਨੇ ਜਾਂ HPI visa, skill up visa ਜਿਹਨਾਂ ਨੂੰ ਮਿਲਦਾ ਆ, ਉਹਨਾਂ ਵਾਸਤੇ ਨਵਾਂ ਰੂਲ ਜਿਹੜਾ ਸ਼ਬਾਨਾ ਮੁਹੰਮਦ ਨੇ ਅਨਾਉਂਸ ਕੀਤਾ ਆ, ਜਿਹੜਾ ਕਿ 2026 ਦੇ ਵਿੱਚ 8 ਜਨਵਰੀ ਤੋਂ ਬਾਅਦ ਲਾਗੂ ਹੋਣਾ ਹੈਗਾ। B1 level ਦਾ ਇੰਗਲਿਸ਼ ਦਾ ਕੋਰਸ ਹੁੰਦਾ ਸੀਗਾ, ਹੁਣ ਇਹਨਾਂ ਨੇ B2 level ਕਰਤਾ ਆ, ਜਿਹੜਾ ਕਿ ਤੁਹਾਨੂੰ ਇੰਗਲਿਸ਼ ਬੋਲਣ 'ਚ, ਸੁਣਨ 'ਚ, ਲਿਖਣ 'ਚ ਤੇ ਪੜ੍ਹਨ 'ਚ ਤੁਹਾਨੂੰ ਇੰਪਰੂਵਮੈਂਟ ਕਰਨੀ ਪੈਣੀ ਹੈ। ਉਹਦੇ ਟੈਸਟ ਹੋਣਗੇ B2 level ਦੇ। ਸੋ ਹੁਣ ਜਿਹੜੇ UK 'ਚ ਆਉਣਗੇ, ਉਹਨਾਂ ਵਾਸਤੇ ਥੋੜ੍ਹਾ ਜਿਹਾ ਇਹਨਾਂ ਨੇ ਟਫ ਕੀਤਾ ਹੈ ਸਕਿੱਲ ਵਰਕਰ ਤੇ, ਨਾ ਕਿ ਹੋਰ ਬਾਕੀ ਸਟੂਡੈਂਟਸ ਤੇ ਨਹੀਂ, ਜਿਹੜੇ ਸਕਿੱਲ ਵਰਕਰ ਤੇ ਆਉਣਗੇ। ਉਹ ਜਿਹੜੇ ਵੀ UK 'ਚ ਆ ਰਹੇ ਨੇ, ਉਹਨਾਂ ਨੂੰ ਇਸ ਚੀਜ਼ ਦਾ ਬੜਾ ਖਾਸ ਧਿਆਨ ਰੱਖਣਾ ਪੈਣਾ ਹੈ। ਹੁਣ ਇੰਗਲਿਸ਼ ਪੜ੍ਹਨੀ, ਲਿਖਣੀ, ਸੁਣਨੀ ਆਉਣੀ ਚਾਹੀਦੀ ਤੁਹਾਨੂੰ ਚੰਗੀ ਤਰ੍ਹਾਂ। B2 level ਦਾ ਟੈਸਟ ਜਿਹੜਾ ਕਿ 2026 ਚ ਲਾਗੂ ਹੋਣ ਜਾ ਰਿਹਾ ਹੈ। ਸੋ ਜਿਹੜੇ UK 'ਚ ਆ ਰਹੇ ਨੇ, ਉਹਨਾਂ ਤੱਕ ਚੀਜ਼ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਕੋਈ ਵੀ ਤੁਸੀਂ ਆਪਣੀ ਇਨਫੋਰਮੇਸ਼ਨ ਲੈਣੀ ਹੈ ਤਾਂ ਵੈਬਸਾਈਟ ਤੇ, ਗੌਰਮੈਂਟ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ। ਕਿਸੇ ਫੇਕ ਏਜੰਟ ਕੋਲ, ਕਿਸੇ ਫੇਕ ਬੰਦੇ ਕੋਲ ਨਾ ਫਸਿਓ, ਪੂਰੀ ਪੂਰੀ ਜਾਣਕਾਰੀ ਲਿਓ, ਫਿਰ ਨਾ ਕਿਸੇ ਦੇ ਧੱਕੇ ਚੜ੍ਹਿਓ। ਤੇ ਬਾਕੀ ਗੌਰਮੈਂਟ ਦੀ ਵੈਬਸਾਈਟ ਤੇ ਸਾਰੀ ਅਪਡੇਟ ਆ, ਤੁਸੀਂ ਜਾ ਕੇ ਉੱਥੋਂ ਲੈ ਸਕਦੇ ਹੋ।